ਕਹਾਵਤ ਸੁਣੀ ਹੋਣੀ ਆ, ਸਿਆਣੇ ਕਾਂ ਟੰਗ ਦਿੰਦੇ ਸੀਗੇ, ਹੁੰਦਾ ਸੀ ਹੋਰ ਕਿਆ ਹੁੰਦਾ ਨਹੀਂ। ਇਹ ਵੀ ਇੱਕ ਗੰਦੇ ਕਾਂ ਆ। ਮੈਨੂੰ ਲੱਗਦਾ ਕਿ ਇੱਕ ਨੂੰ ਟੰਗ ਦਿੱਤਾ ਜਾਵੇ, ਦੂਜੀ ਵਾਰੀ ਕੋਈ ਬੰਦਾ ਜੁਰਤ ਨਹੀਂ ਕਰੂਗਾ।
ਕਰਿਆ ਜਾ ਸਕਦਾ। ਮਜਬੀ ਤੇ ਜੱਟ ਸਿੱਖ ਵਾਲਾ ਅਸੀਂ ਮੁੱਦਾ ਕਿਉਂ ਬਣਾ ਰਹੇ ਹਾਂ? ਉਹ ਅੱਜ ਤੱਕ ਨਹੀਂ ਸਾਡੇ ਪੰਜਾਬ ਦੇ ਵਿੱਚ ਖੜਾ ਹੋਇਆ ਬਾਈ, ਅਸੀਂ ਕਿਉਂ ਬਣਾ ਰਹੇ ਹਾਂ? ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ, ਤਾਂ ਰਵਿਦਾਸ ਜੀ ਮਹਾਰਾਜ ਨੂੰ ਵੀ ਤਾਂ ਨਾਲ ਹੀ ਨਤਮਸਤਕ ਹੁੰਦੇ ਹਾਂ ਨਾ, ਜਿਨ੍ਹਾਂ ਦਾ ਨਾਮ ਉਹਦੇ ਵਿੱਚ ਦਰਜ ਹੋ ਗਿਆ। ਅਸੀਂ
ਮਾਮਲਾ ਬਾਬਾ ਕੱਲ ਇੱਕ ਮੈਂ ਭਾਨੇ ਸਿੱਧੂ ਦਾ ਪੋਸਟ ਪਾਈ ਸੀ ਜੀ, ਉੱਤੇ ਇੱਕ ਡਾਕਟਰ ਗੁਰਿੰਦਰ ਲੁਧਿਆਣੇ ਤੋਂ ਜੀ, ਉਹਨੇ ਕਮੈਂਟ ਕੀਤਾ ਸੀ ਇੱਕ। ਚਲੋ ਕਮੈਂਟ ਲੋਕੀ ਕਰਦੇ ਆ, ਵਿਰੋਧ ਕਰਦੇ ਬੜਾ ਕੁਛ, ਪਰ ਉਹਨੇ ਮੇਰੇ ਬੇਟੀਆਂ ਸੰਬੰਧ ਚ ਬੇਟੀਆਂ ਸੰਬੰਧ 'ਚ ਇੱਕ ਇਹੋ ਜਿਹੀ ਭੱਦੀ ਟਿੱਪਣੀ ਕੀਤੀ, ਕੋਈ ਵੀ ਬਾਪ ਉਹ ਚੀਜ਼ ਨੂੰ ਸੁਣ ਜਾਂ ਦੇਖ ਨਹੀਂ ਸਕਦਾ। ਸੋ ਉਸ ਸੰਬੰਧ ਦੇ ਵਿੱਚ ਮੈਂ ਰਾਤੀ ਲਾਈਵ ਵੀ ਹੋਇਆ ਸੀਗਾ। ਲਾਈਵ ਦੇ ਵਿੱਚ ਮੈਂ ਇਹ ਵੀ ਕਿਹਾ ਸੀਗਾ, ਮੈਂ ਤੇਰੇ ਘਰ ਆਉਂਗਾ ਜੀ। ਠੀਕ ਹੈ, ਦੇਖੋ ਮੇਰੇ ਬੇਟੀ ਆ, ਕੋਈ ਵੀ ਜਿਹੜਾ ਗੈਰਤਮੰਦ ਬਾਪ ਆ ਆਪਣੇ ਝੱਲੂਗਾ, ਗਾਲ ਮਰ ਜਗੀ ਜਾਰ ਲੂਗਾ, ਪਰ ਜੇ ਧੀ ਦਾ ਮਸਲਾ, ਜੇ ਧੀ ਬਾਰੇ ਕੋਈ ਬੋਲੂਗਾ ਨਾ, ਉੱਥੇ ਬਾਪ ਫਿਰ ਕੋਈ ਕਾਨੂੰਨ ਨਹੀਂ ਦੇਖਦਾ, ਕਾਨੂੰਨ ਦੇ ਬਾਹਰ ਜਾ ਰਿਹਾ, ਕਾਨੂੰਨ ਦੇ ਵਿੱਚ ਆ, ਉਹ ਬੰਦਾ ਆਪਣੇ ਸਾਥ ਤੁਰਦਾ ਹੁੰਦਾ। ਪਰ ਮੈਨੂੰ ਸਵੇਰੇ ਕੁਝ ਸੱਜਣਾ ਦੇ ਫੋਨ, ਪ੍ਰਿੰਸੀਪਲ ਦਾ ਫੋਨ ਆ, ਹੋਰ ਮੇਰੇ ਵੀਰੇ ਬੜਾ ਫੋਨ ਆਇਆ ਮੈਨੂੰ, ਕਹਿੰਦੇ ਬਾਈ ਤੂੰ ਉੱਥੇ ਨਾ ਜਾਈ। ਮੈਨੂੰ ਹਾਲਾਂਕਿ ਤੂੰ ਬਾਲਾਤਰ ਅਫਸਰ ਕਹਿ ਗਏ ਮੇਰੇ ਸੀਨੀਅਰ ਅਫਸਰ ਮੇਰੇ, ਉਹਨਾਂ ਦਾ ਫੋਨ ਵੀ ਆਇਆ ਸੀਗਾ ਵੀ ਉੱਥੇ ਜਾਂਚ ਤੇਰਾ ਨੁਕਸਾਨ ਹੋ ਸਕਦਾ, ਉੱਥੇ ਨਾ ਜਾਈ, ਤੂੰ ਦਫ਼ਤਰ ਆ ਜੀ, ਵੀ ਜੇ ਤੇਰਾ ਹੱਲ ਨਾ ਹੋਊਗਾ ਫੇਰ ਤੂੰ ਆਪਣੀ ਕਾਰਵਾਈ ਕਰਨੀ ਕਰ ਲੈ। ਸੋ ਅੱਜ ਅਸੀਂ ਮਾਨਯੋਗ ਸਾਹਿਬ ਦੇ ਪੇਸ਼ ਹੋ ਕੇ ਆਏ ਆ, ਉਹਨਾਂ ਕੇ ਜਲਦੀ ਉੱਤੇ ਕਾਰਵਾਈ ਆ, ਇੱਕ ਦੋ ਦਿਨਾਂ 'ਚ ਤੁਹਾਨੂੰ ਤੁਹਾਡੇ ਸਾਹਮਣੇ ਜੀ।
ਪਤਾ ਲੱਗਿਆ ਵੀ ਡਾਕਟਰ ਰੰਗਰੇਟਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ, ਚੱਕਿਆ ਗਿਆ ਉਹਨਾਂ ਥਾਣੇ ਤੋਂ।
ਉਹ ਇਹ ਕਲੀਅਰ ਨਹੀਂ ਹੈਗਾ, ਪਰ ਇਹ ਤੁਹਾਨੂੰ ਕੱਲ੍ਹ ਤੋਂ ਦੱਸਦਾ ਜੀ, ਪਰਸੋਂ ਦੱਸਦਾ।
ਦੇਖੋ ਇਹ ਇਹ ਜਿਹੜਾ ਮਸਲਾ ਨਾ, ਅਸੀਂ ਸੀਪੀ ਸਾਹਿਬ ਨੂੰ ਕੰਪਲੇਂਟ ਜ਼ਰੂਰ ਦਿੱਤੀ ਅੱਜ। ਅਗਲੀ ਕਾਰਵਾਈ ਜਿਹੜੀ ਆ ਉਹ ਪ੍ਰਸ਼ਾਸਨ ਨੇ ਕਰਨੀ ਆ, ਇਹਦੇ ਬਾਰੇ ਉਹ ਬਿਹਤਰ ਤੁਹਾਨੂੰ ਦੱਸ ਸਕਦੇ ਆ। ਪਰ ਸਾਨੂੰ ਇਸ ਗੱਲ ਦਾ ਯਕੀਨ ਜ਼ਰੂਰ ਦਵਾਇਆ ਗਿਆ ਵੀ ਇਦਾਂ ਦੇ ਅਨਸਰ, ਕੱਲਾ ਡਾਕਟਰ ਗੁਰਿੰਦਰ ਨਹੀਂ, ਕੋਈ ਵੀ ਇਦਾਂ ਦਾ ਬੰਦਾ ਜਿਹੜਾ ਆਪਸੀ ਕਮਿਊਨਲ ਬੈਲੈਂਸ ਨੂੰ ਖਰਾਬ ਕਰਦਾ ਵਾ, ਜਿਹੜਾ ਭਾਈਚਾਰਕ ਸਾਂਝ ਨੂੰ ਤੋੜਦਾ, ਉਹਨੂੰ ਕਦੇ ਚਿੱਤ ਵੀ ਬਖਸ਼ਿਆ ਨਹੀਂ ਜਾਊਗਾ। ਔਰ ਅਸੀਂ ਤਾੜਨਾ ਕਰਦੇ ਹਾਂ ਅੱਗੇ ਤੋਂ ਜਿਹੜੇ ਵੀ ਇਦਾਂ ਦੇ ਟੁੱਕੜ ਬੋਝ ਨੇ, ਆਪਣੀ ਔਕਾਤ ਦੇ ਵਿੱਚ ਰਹੋ। ਜਿਹੜੀਆਂ ਧੀਆਂ ਨੇ, ਭੈਣਾਂ ਨੇ, ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਸੋ ਅੱਗੇ ਤੋਂ ਸਾਰਿਆਂ ਨੂੰ ਸਖਤ ਤਾੜਨਾ ਵਾ। ਪ੍ਰਸ਼ਾਸਨ ਨੇ ਤਾਂ ਤਾੜਨਾ ਕਰਨੀ ਹੋਈ ਆ, ਅਸੀਂ ਸਮਾਜਿਕ ਤੌਰ ਤੇ ਵੀ ਤਾੜਨਾ ਕਰਦੇ ਆ। ਧੀਆਂ ਭੈਣਾਂ ਦੇ ਖਿਲਾਫ ਕੋਈ ਵੀ ਮੰਦੀ ਸ਼ਬਦਾਵਲੀ ਵਰਤੂਗਾ, ਪਹਿਲਾ ਸਾਡਾ ਜਿਹੜਾ ਫਰਜ਼ ਆ ਉਹ ਪ੍ਰਸ਼ਾਸਨ ਨੂੰ ਮਿਲਣਾ, ਉਸ ਤੋਂ ਬਾਅਦ ਫਿਰ ਚੂੰ ਕਰ ਅਜਹਮਾ ਹੀਲ ਤੇ ਦਰਗਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਅਸੀਂ ਦਸਵੇਂ ਪਾਤਸ਼ਾਹ ਦੇ ਬੱਚੇ ਆ ਸਾਰੇ, ਸਾਨੂੰ ਫਿਰ ਉਹ ਰਾਹ ਜਿਹੜਾ ਉਹ ਵੀ ਇਖਤਿਆਰ ਕਰਨਾ ਆਉਂਦਾ।
ਜੀ ਸੁਖਵਿੰਦਰ ਜੀ, ਕੀ ਲੱਗਦਾ ਵੀ ਉਹ ਬਾਰ-ਬਾਰ ਆਪਣੇ ਆਪ ਨੂੰ ਮਜ਼ਹਬੀ ਸਿੱਖ ਸੰਬੋਧਿਤ ਹੋ ਕੇ ਗੱਲਾਂ ਕਰਦਾ ਵੀ ਜੱਟ ਜਿਹੜੇ ਜੱਟ ਸਿੱਖ ਨੂੰ ਇਦਾਂ ਕਰਦੇ ਨੇ, ਮਜ਼ਹਬੀ ਸਿੱਖ ਇਦਾਂ ਨੇ, ਕਿੰਨਾ ਕੁ ਸਹੀ ਹੈ ਇਹ ਚੀਜ਼ਾਂ ਕਰਨਾ?
ਦੇਖੋ ਬਾਬਾ ਜੀ, ਨਾ ਤਾਂ ਉਹ ਮਜ਼ਹਬੀ ਆ, ਨਾ ਜੱਟ ਆ, ਨਾ ਮੁੱਕ ਦੀ ਗੱਲ ਉਹ ਇਨਸਾਨ ਹੀ ਹੈ।
ਇਨਸਾਨ ਜਿਹੜਾ ਇਨਸਾਨ ਹੈ ਨਾ, ਦੇਖੋ ਮੈਂ ਲਾਈਵ ਲਾਈਵ ਹੋਇਆ ਰਾਤ, ਮੈਂ ਲਾਈਵ ਇਹ ਉਹਨੇ ਮੈਂ ਧੀ ਨੂੰ ਬਹੁਤ ਗਲਤ ਬੋਲਿਆ, ਮੈਂ ਲਾਈਵ 'ਚ ਉਹਨੂੰ ਬਹੁਤ ਬੋਲਿਆ, ਪਰ ਮੈਂ ਜਦੋਂ ਮੈਂ ਤੇਰੀ ਧੀ ਦਾ ਮਸਲਾ ਆ ਗਿਆ ਨਾ, ਉੱਥੇ ਮੈਂ ਕੁਝ ਨਹੀਂ ਬੋਲਿਆ।
ਤੇ ਨਾਲ ਖੜਾਂਗੇ ਸਗੋਂ ਅਸੀਂ ਇਦਾਂ ਦੇ
ਤੇਰੀ ਧੀ ਮੇਰੀ ਧੀ ਆ, ਤੇਰੀ ਭੈਣ ਮੇਰੀ ਭੈਣ ਆ। ਹਾਂ, ਜਦੋਂ ਤੂੰ ਗੰਦ ਬੋਲਿਆ ਉਹਦਾ ਜਵਾਬ ਤੈਨੂੰ ਦੇਵਾਂਗੇ। ਅੱਜ ਇੱਥੇ ਆਏ ਆ ਤੇ ਸਾਬਤ ਕਰੀ, ਅਗਰ ਤੇ ਕਾਰਵਾਈ ਨਹੀਂ ਹੁੰਦੀ ਕਹਿੰਦੇ ਫੇਰ ਦੱਸਿਓ ਜੇ, ਕਹਿੰਦੇ ਇੱਕ ਜਾਂ ਦੋ ਦਿਨ ਚ ਤੁਹਾਨੂੰ ਰਿਜ਼ਲਟ ਮਿਲ ਜੂ।
ਕੀ ਕਾਰਨ ਕੀ ਹੋਇਆ ਵੀ ਤੁਹਾਡੇ ਖਿਲਾਫ ਕਿਉਂ ਬੋਲਿਆ ਉਹ, ਕੀ ਕਾਰਨ ਸੀ?
ਦੇਖੋ ਮੈਨੂੰ ਤੇ ਹੁਣ ਪਤਾ ਨੀ, ਮੈਂ ਭਾਂਡੇ ਦੇ ਹੱਥ ਪੋਸਟ ਪਾਈ ਸੀ, ਇਹ ਬੰਦਾ ਦੋ ਕੁ ਮਹੀਨੇ ਪਹਿਲਾਂ ਮੇਰੇ ਖਿਲਾਫ ਬੋਲਿਆ ਸੀਗਾ। ਉਦੋਂ ਮੇਰੇ ਤੇ ਬੜਾ ਤੇਰੀ ਸ਼ਕਲ ਇਦਾਂ ਦੀ, ਤੂੰ ਆ ਬੜਾ ਕੁਝ ਬੋਲਿਆ, ਹੱਥ ਤੋਂ ਪਰੇ ਹੋ ਗਿਆ ਸੀ ਇਹ। ਪਰ ਧੀਆਂ ਭੈਣਾਂ ਬਾਰੇ ਨਹੀਂ ਸੀ ਬੋਲਿਆ। ਮੈਂ ਮੈਨੂੰ ਬੜੇ ਲੋਕਾਂ ਨੇ ਕਿਹਾ ਵੀ ਬਾਈ ਉਹਨੂੰ ਜਵਾਬ ਦੇ, ਮੈਂ ਕੀ ਜਵਾਬ ਦੇਣਾ, ਛੱਡ ਗਿਆ। ਪਰ ਜਦੋਂ ਹੁਣ ਧੀ ਦਾ ਮਸਲਾ ਆ ਗਿਆ ਜਿੱਥੇ, ਉੱਥੇ ਉੱਥੇ ਰੋਕਿਆ ਮੈਂ।
ਜੀ ਜੀ
ਮੇਰੇ ਵਾਸਤੇ ਮੇਰੀਆਂ ਧੀਆਂ ਸਭ ਕੁਝ ਆ, ਧੀਆਂ ਮੇਰੀ ਦੁਨੀਆ ਆ। ਮੇਰੇ ਵਾਸਤੇ ਨਹੀਂ, ਹਰ ਬਾਪ ਵਾਸਤੇ, ਹਰ ਬਾਪ ਬਾਪ ਵਾਸਤੇ ਹੁੰਦੀ ਆ। ਸੋ ਮੈਂ ਤੇ ਇਹ ਗੱਲ ਕਹਿਣੀ ਆ ਵੀ ਤੇਰੀ ਕੋਈ ਮੇਰੇ ਨਾਲ ਰੰਜਿਸ਼ ਆ, ਮੈਨੂੰ ਬੋਲ, ਮੈਨੂੰ ਜੋ ਮਰਜ਼ੀ ਕਹਿ, ਧੀਆਂ ਦੇ ਮਸਲੇ 'ਚ।
ਜੇਕਰ ਕਿਸੇ ਨਾਲ ਕੋਈ ਨਿੱਜੀ ਮਸਲਾ, ਆਪਾਂ ਨਿੱਜੀ ਗੱਲ ਕਰ ਸਕਦੇ ਹਾਂ, ਪਰ ਮੈਨੂੰ ਲੱਗਦਾ ਇਸ ਤਰੀਕੇ ਧੀਆਂ ਭੈਣਾਂ ਨੂੰ ਵਿੱਚ ਲੈ ਕੇ ਆਉਣਾ ਤਾਂ ਜਾਇਜ਼ ਨਹੀਂ ਹੈ।
ਜੀ ਬਿਲਕੁਲ, ਉਸ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ, ਧੀ ਕਿਸੇ ਦੀ ਧੀ, ਦੁਸ਼ਮਣ ਦੀ ਧੀ ਵੀ ਜਿਹੜੀ ਨਾ, ਉਹ ਵੀ ਸਾਡੀ ਧੀ ਆ, ਦੁਸ਼ਮਣ ਦੀ ਭੈਣ ਵੀ ਸਾਡੀ ਭੈਣ ਆ। ਠੀਕ ਆ, ਕੋਈ ਨਿੱਜੀ ਮਸਲਾ ਸਾਡੇ ਸਾਡੇ ਵਿਚਾਰ ਨਹੀਂ ਮਿਲਦੇ, ਸਾਡੇ ਵਿਚਾਰ ਨਹੀਂ ਮਿਲਦੇ, ਤੁਸੀਂ ਉੱਥੇ ਬੋਲੋ, ਜੀ ਹਾਂ, ਉੱਥੇ ਆਪਾਂ ਕਰ ਸਕਦੇ ਹਾਂ, ਪਰ ਘਰ ਤੱਕ ਨਹੀਂ, ਘਰ ਤੱਕ।
ਆਲੋਚਨਾ ਕੀਤੀ ਜਾ ਸਕਦੀ।
ਜੀ, ਜਿਹੜੀਆਂ ਗੱਲਾਂ ਡਾਕਟਰ ਰੰਗਰੇਟਾ ਕਰਦੇ ਆ ਵਾ, ਕੀ ਉਹ ਗੱਲਾਂ ਨਾਲ ਤੁਸੀਂ ਕਿੱਥੋਂ ਤੱਕ ਸਹਿਮਤ ਹੈਗੇ ਹੋ? ਕੋਈ ਕੁਝ ਕੁ ਗੱਲਾਂ, ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਉਹ ਵੀ ਜਿਹੜੀਆਂ ਉਹ ਗੱਲਾਂ ਕਰਦੇ ਸਾਰੀਆਂ ਗੱਲਾਂ ਨਾਲ ਸਹਿਮਤ ਹੋਈਏ, ਕੀ ਲੱਗਦਾ ਵੀ ਕੁਝ ਕੁ ਗੱਲਾਂ ਨਾਲ ਤੁਸੀਂ ਸਹਿਮਤ ਹੋਵੋਗੇ ਉਹਨਾਂ ਦੀ, ਜਿਹੜੀਆਂ ਉਹ ਗੱਲ ਕਰਦਾ ਵੀ ਅਹ, ਗੁਰਦੁਆਰਾ ਸਾਹਿਬ ਅਲੱਗ-ਅਲੱਗ ਬਣੇ ਹੋਏ ਨੇ?
ਉੱਥੇ ਦੀ ਕੋਈ ਉੱਥੇ ਜਿਹੜੀ ਹਾਂ ਗੱਲ ਕਰਦਾ ਗੁਰਦੁਆਰੇ ਅਲੱਗ-ਅਲੱਗ, ਸਹਿਮਤ ਆ, ਸਹਿਮਤ ਆ। ਇੱਕ ਪਿੰਡ 'ਚ ਇੱਕ ਗੁਰੂ ਇੱਕ ਗੁਰੂ ਘਰ ਚਾਹੀਦਾ, ਸਹਿਮਤ ਅਸੀਂ ਉੱਥੇ ਮੰਨਦੇ ਆ। ਇੱਕ ਮੜੀਆਂ ਇੱਕ ਸਿਵੇ ਚਾਹੀਦੇ, ਉੱਥੇ ਵੀ ਸਹਿਮਤ ਆ। ਪਰ ਜਿੱਥੇ ਹੁਣ ਇੱਕ ਸਮੁਦਾਇ ਨੂੰ ਦੂਜੇ ਸਮੁਦਾਇ ਨੂੰ ਆਪਸੇ ਲੜਾਉਣ ਦੀ ਕੋਸ਼ਿਸ਼ ਕਰਨੀ, ਤੂੰ ਇੱਕ ਗੱਲ ਐ ਕਰ ਦੋ, ਮੈਨੂੰ ਛੱਡ ਦਿਓ।
ਪ੍ਰਚਾਰ ਦਾ ਤਰੀਕੇ ਦਾ ਫਰਕ ਹੋਣਾ ਚਾਹੀਦਾ ਨਾ, ਪਰ ਜਿਹੋ ਜਿਹਾ ਪ੍ਰਚਾਰ ਉਹ ਕਰਦਾ ਵਾ, ਉਹ ਲੜਾਈ ਕਰਾਉਣ ਦਾ ਵਿਸ਼ਾ।
ਉਹ ਬ- ਬਹਾਨਾ ਕਿਸੇ ਹੋਰ ਚੀਜ਼ ਦਾ ਲੱਭਦਾ ਤੇ ਟਾਰਗੇਟ
ਅਸ- ਅਸਲ ਦੇ ਵਿੱਚ ਜਿਹੜੀ ਇਹ ਕੰਪਲੇਂਟ, ਚਲੋ ਅੱਜ ਤਾਂ ਸਾਡੀ ਧੀ ਬਾਰੇ ਬੋਲਿਆ ਉਹ, ਪਹਿਲਾਂ ਵੀ ਤਾਂ ਉਹ ਕਿਸਾਨਾਂ ਦੀਆਂ ਧੀਆਂ ਬਾਰੇ, ਭੈਣਾਂ ਬਾਰੇ ਬੋਲਦਾ ਰਿਹਾ ਨਾ, ਉਦੋਂ ਵੀ ਅਸੀਂ ਕੰਪਲੇਂਟਾਂ ਦੇ ਕੇ ਗਏ ਆ। ਪ੍ਰਸ਼ਾਸਨ ਨੇ ਜੇ ਉਦੋਂ ਹੀ ਕਾਰਵਾਈ ਕੀਤੀ ਹੁੰਦੀ ਤੇ ਅੱਜ ਆਹ ਦਿਨ ਨਾ ਦੇਖਣਾ ਪੈਂਦਾ।
ਜਾਤੀਵਾਦ ਜਾਤੀਵਾਦ ਨੂੰ ਛੱਡ ਕੇ ਇਨਸਾਨਾਂ ਵਾਲੇ ਗੁਣ ਗ੍ਰਹਿਣ ਕਰਨਾ ਚਾਹੀਦੇ ਆ। ਚੰਗਾ ਇਨਸਾਨ ਬਣ ਕੇ ਜਿਵੇਂ ਸਾਰੇ ਲੋਕ ਉਹਦੇ ਨਾਲ ਹੀ ਤੁਰਨ। ਜਦੋਂ ਚੰਗੇ ਇਨਸਾਨਾਂ ਵਾਲੀ ਗੱਲ ਹੀ ਨਹੀਂ ਕਰਦਾ ਕੋਈ, ਤੇ ਉਹਦੇ ਨਾਲ ਕੌਣ ਤੁਰੇ? ਸਾਰਿਆਂ ਨੂੰ ਆਪਣੇ
ਸੁਖਵਿੰਦਰ ਪੀ ਪੀ ਜੀ, ਜਦੋਂ ਭਾਨਾ ਸਿੱਧੂ ਨੂੰ ਅ, ਕਾਰਵਾਈ ਕੀਤੀ ਗਈ ਹੈ, ਜਿਵੇਂ ਸੁਖਪਾਲ ਸਿੰਘ ਖਹਿਰਾ ਨੂੰ ਅੰਦਰ ਆਉਣ ਤੋਂ ਪਹਿਲਾਂ ਦੁਬਾਰਾ ਜੇਲ੍ਹ 'ਚ ਡੱਕਤਾ ਸੀ, ਸੇਮ ਉਹਦਾ ਕੀਤਾ ਗਿਆ, ਕੀ ਕਹੋਗੇ ਇਹਦੇ ਬਾਰੇ?
ਦੇਖੋ ਇਹ ਤਾਂ ਚੀਜ਼ਾਂ ਇੱਕ ਜੇ ਆਪਾਂ ਪਿੱਛੇ ਚਲੇ ਜਾਈਏ, ਇਹ ਸਰਕਾਰਾਂ ਪਹਿਲੀਆਂ ਕਰਦੀਆਂ ਕਰਦੀਆਂ ਸੀਗੀਆਂ ਨਾ, ਤੇ ਮੈਨੂੰ ਤਾਂ ਲੱਗਦਾ ਇਹ ਦੋ ਸਟੈਪ ਤੋਂ ਅੱਗੇ ਆ। ਹੁਣ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਭਾਨਾ ਸਿੱਧੂ ਇੱਥੇ ਕਿੰਨੇ ਬੰਦੇ, ਮੈਂ ਗੱਲ ਕੱਲ੍ਹ ਹੀ ਬੋਲਿਆ ਕਿ ਉਹਦਾ ਵਿਰੋਧੀ ਵੀ ਇਹ ਗੱਲ ਨਹੀਂ ਮੰਨਣ ਨੂੰ ਤਿਆਰ ਹੋਊਗਾ ਕਿ ਭਾਨਾ ਸਿੱਧੂ ਚੇਨ ਨਹੀਂ ਲਾ ਸਕਦਾ। ਠੀਕ ਆ,
ਜਿਹਦੇ ਚੈਨ ਵਾਲੇ ਉਹਦੇ ਕਿਉਂ ਨਾ ਫੜਿਆ ਉਹਨੂੰ?
ਚੇਨ ਲਾ
ਅੱਜ ਜੋ ਫੜਿਆ, ਜਿੱਦਾਂ ਚੈਨੀ ਲਾਈ ਉਹਦੇ ਕਿਉਂ ਨਾ ਫੜਿਆ ਉਹਨੂੰ?
ਰਿਹਾਈ ਹੋਣੀ
ਜਿਸ ਦਿਨ ਚੈਨੀ ਲਿਆਉਂਦਾ ਉਸ ਦਿਨ, ਅੱਜ ਉਹ ਮਦਈ ਆਂਦਾ ਵਿੱਚ ਭਾਨਾ ਸਿੱਧੂ ਨੂੰ ਚੈਨੀ ਚੋਰੀ ਕੀਤੀ ਆ, ਉਸ ਦਿਨ ਪ੍ਰਸ਼ਾਸਨ ਕਿੱਥੇ ਸੀ?
ਉਸ ਨੂੰ ਫੜਦੇ।
ਬਾਕੀ ਪੰਜਾਬ ਦੇ ਲੋਕਾਂ ਨੂੰ ਸਾਡੀ ਇਹੀ ਬੇਨਤੀ ਹੈ, ਜਿੱਥੇ ਜਿੱਥੇ ਬਾਈ ਜੀ ਧੱਕਾ ਹੁੰਦਾ, ਕਿਸੇ ਨਾਲ ਵੀ ਧੱਕਾ ਹੁੰਦਾ, ਦੇਖੋ ਗੁਰੂ ਸਾਹਿਬ ਦਾ ਵੀ ਇਹੀ ਆਦੇਸ਼ ਆ, ਜ਼ੁਲਮ ਕਰਨਾ ਪਾਪ ਆ ਤੇ ਸਹਿਣਾ ਵੀ ਬਾਈ ਪਾਪ ਹੈ।
ਸਾਰੇ
ਜਿੱਥੇ ਜ਼ੁਲਮ ਕਿਤੇ ਹੁੰਦਾ ਨਾ ਤੇ ਉੱਥੇ ਹੱਕ ਸੱਚ ਦੀ ਆਵਾਜ਼ ਲਈ ਖੜੋ, ਨਾਲ ਭਾਈਚਾਰਕ ਸਾਂਝ ਆਪਾਂ ਵਧਾਈਏ, ਨਾ ਕਿ ਆਪਾਂ ਇਕੱਲੀ ਕਮੈਂਟ ਬਾਜੀ ਤੱਕ ਸੀਮਤ ਰਹੀਏ। ਜਿੱਦਾਂ ਲੱਖਾ ਬਾਈ ਸਾਡਾ ਕਹਿੰਦਾ ਰਹਿੰਦੇ ਨੇ ਹਮੇਸ਼ਾ ਵੀ ਆਪਾਂ ਟਿੱਪਣੀ ਤੱਕ ਸੀਮਤ ਨਾ ਰਹੀਏ, ਵੀ ਇਕੱਲਾ ਆਪਾਂ ਟਿੱਪਣੀ ਤੱਕ ਸੀਮਤ ਨਾ ਰਹੀਏ, ਗਰਾਊਂਡ ਤੇ ਆ ਕੇ ਆਪਾਂ ਪੰਜਾਬ ਦੇ ਜਿਹੜੇ ਆਪਣੇ ਮੁੱਦੇ ਨੇ ਜਾਂ ਪੰਜਾਬ ਦੀਆਂ ਹੋਰ ਜਿੰਨੀਆਂ ਵੀ ਚੀਜ਼ਾਂ ਨੇ ਹੈਗੀਆਂ ਨੇ, ਉਹਨਾਂ ਲਈ ਆਪਾਂ ਯੋਗਦਾਨ ਪਾਈਏ। ਪੰਜਾਬ ਦੀ ਜਵਾਨੀ ਨੂੰ ਬੇਨਤੀ ਹੈ।
ਪਹਿਲਾਂ ਵੀ ਜ਼ਿਕਰ ਕਰਦੇ ਸੀ ਵੀ ਜਦੋਂ ਸੋਸ਼ਲ ਮੀਡੀਆ ਦੀ ਗੱਲ ਆਉਂਦੀ ਹੈ ਤਾਂ ਐਂ ਲੱਗਦਾ ਵੀ ਮੰਨ ਲਓ ਕੋਈ ਵੀ ਪਰਸਨ ਹੈਗਾ, ਭਾਵੇਂ ਲੱਖਾ ਸਿਧਾਣਾ, ਭਾਵੇਂ ਦੀਪ ਸਿੱਧੂ ਸਨ, ਭਾਵੇਂ ਸਿੱਧੂ ਮੂਸੇਵਾਲਾ ਸਨ, ਕਮੈਂਟ ਤੇ ਐਂ ਲੱਗਦਾ ਸੀ ਵੀ ਰਾਤੋਂ ਰਾਤ ਐਮਐਲਏ ਬਣ ਜਾਣਗੇ, ਐਮਪੀ ਬਣ ਜਾਣਗੇ। ਜਦੋਂ ਚੋਣਾਂ ਆਉਂਦੀਆਂ ਨੇ ਨਤੀਜੇ ਨਕਾਰਾਤਮਕ ਹੁੰਦੇ ਨੇ, ਉਹਦਾ ਕੀ ਕਾਰਨ ਸਮਝਦੇ?
ਉਹਦਾ ਕਾਰਨ ਇਹੀ ਹੈ ਜੀ, ਗਰਾਊਂਡ ਦੀ ਅਸਲ 'ਚ ਰਿਪੋਰਟ ਗਰਾਊਂਡ ਤੇ ਪਤਾ ਲੱਗਦੀ ਹੈ ਨਾ, ਗਰਾਊਂਡ ਤੇ ਵਰਕ ਕੀ ਹੈ, ਗਰਾਊਂਡ ਤੇ ਵਿਚਰਨਾ, ਗਰਾਊਂਡ ਤੇ ਖੜਨਾ, ਗਰਾਊਂਡ ਤੇ ਕੰਮ ਕਰਨਾ ਔਰ ਹਵਾ ਦੇ ਵਿੱਚ ਗੱਲਾਂ ਕਰਨੀਆਂ, ਉਹਦਾ ਬਹੁਤ ਫਰਕ ਆ। ਬਸ ਇਹੀ ਬੇਨਤੀ ਕਰਦੇ ਆ ਯੂਥ ਨੂੰ, ਪੰਜਾਬ ਦੇ ਨੂੰ, ਵੀ ਬਾਈ ਜੀ ਆਪਾਂ ਆਪਣੇ ਪੰਜਾਬ ਨੂੰ ਸਾਂਭੀਏ ਹਨਾ, ਪੰਜਾਬ ਛੱਡ ਕੇ ਨਾ ਜਾਈਏ, ਆਪਾਂ ਬਾਹਰ ਦਾ ਸੋਚੀਏ, ਜੋ ਵੀ ਆਪਣੇ ਪੰਜਾਬ ਬਾਰੇ ਸੋਚੀਏ, ਸਾਡੇ ਪੰਜਾਬ ਦੇ ਅੱਜ ਹਾਲਾਤ ਕੀ ਹੈ, ਸਾਡਾ ਹੋ ਕੀ ਰਿਹਾ ਹੈਗਾ।
ਸੁਖਵਿੰਦਰ, ਤੁਸੀਂ ਪੰਜਾਬ ਪੁਲਿਸ ਰਹੇ ਹੋ, ਲੱਗਦਾ ਨਹੀਂ ਸੀ ਵੀ ਜਿਹੜੀ ਕਾਰਵਾਈ ਭਾਨੇ ਸਿੱਧੂ ਤੋਂ ਕੀਤੀ ਆ, ਪਹਿਲਾਂ ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ, ਪੰਜਾਬ ਦਾ ਪੈਸਾ ਲੁੱਟ ਲੁੱਟ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ?
ਇਹ ਇੱਕ ਬਹੁਤ ਵੱਡਾ ਸਵਾਲ ਆ ਬਾਬਾ ਜੀ, ਇਹ ਇੱਕ ਬਹੁਤ ਵੱਡਾ ਸਵਾਲ ਆ ਕਿ ਭਾਨੇ ਸਿੱਧੂ ਨੂੰ ਇਹ ਨੌਬਤ ਕਿਉਂ ਆਈ ਕੰਮ ਕਰਨ ਦੀ? ਠੀਕ ਆ, ਇਹ ਅਕਸਰ ਕਈ ਸੱਜਣ ਲਿਖਦੇ ਆ ਕਿ ਇਹ ਕਾਨੂੰਨ ਨੂੰ ਹੱਥ 'ਚ ਲਿਆ, ਪਰ ਲਿਆ ਕਿਉਂ? ਇੱਕ ਸਵਾਲ ਆ, ਲਿਆ ਕਿਉਂ? ਉਹ ਲੋਕੀ ਜਾਂਦੇ ਹੁਣ ਕਿਤੇ ਆਪਣੇ ਪ੍ਰਸ਼ਾਸਨ ਕੋਲ, ਪੁਲਿਸ ਕੋਲ, ਉਹਨਾਂ ਸ਼ਾਇਦ ਮਸਲਾ ਹੱਲ ਨਹੀਂ ਕੀਤਾ ਹੋਊਗਾ। ਉਹ ਭਾਨੇ ਕੋ ਆਏ, ਭਾਨੇ ਕੋ ਤੁਸੀਂ ਗਏ, ਤੁਹਾਡੇ ਪੈਸੇ ਮੁੜ ਗਏ, ਗੁਰਦੁਆਰੇ ਬਾਹਰ ਦੇ ਪੈਸੇ ਮੁੜ ਗਏ, ਤੇ ਦੋ ਚਾਰ ਪੰਜ ਸੋਚਿਆ ਉਹਨਾਂ ਪੈਸੇ ਮੁੜ ਗਏ ਜਾਈਏ। ਤੇ ਬੁੱਧਵਾਰ ਉਹਦੇ ਘਰੇ ਮੇਲਾ ਲੱਗਾ ਹੁੰਦਾ ਸੀ, ਕਿਉਂ? ਇਹਦਾ ਕੋਈ ਮਸਲਾ ਹੱਲ ਹੁੰਦਾ ਹੀ ਨਾ। ਹੁਣ ਜਿਹੜੇ ਬੰਦੇ ਪੈਸੇ ਖਾਂਦੇ ਬਸ਼ਰਤ ਬਜਾਏ ਇਸ ਤੇ ਕਿ ਉਹਨਾਂ ਦੀ ਕਾਰਵਾਈ ਹੁੰਦੀ, ਭਾਨੇ ਸਿੱਧੂ ਕਰ ਦਿੰਦੀ। ਬਾਕੀ ਮੈਂ ਬਾਠ ਵੀਰ ਆ, ਤੁਸੀਂ ਆਪਣਾ ਕਰੋ।
ਬਾਠ ਸਾਹਿਬ, ਇੱਕ ਇੱਕ ਜਿੱਥੇ ਡਾਕਟਰ ਰੰਧੇਟਾ ਦੀ ਗੱਲ ਕਰ ਰਹੇ ਹੋ, ਉੱਥੇ ਗਿਆਨੀ ਬੂਟਾ ਸਿੰਘ ਆ, ਉਹ ਵੀ ਬਾਰੇ ਬੜੀ ਭੱਦੀ ਸ਼ਬਦਾਵਲੀ ਵਰਤਦੇ ਨੇ।
ਮੈਂ ਤਾਂ ਬਾਈ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ, ਗੌਰਮੈਂਟ ਨੂੰ, ਕਿਉਂਕਿ ਅਸੀਂ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਹੁਤ ਛੇਤੀ ਉਹਦੇ ਤੇ ਕਹਿੰਦੇ ਹੁੰਦੇ ਜਿਹੜਾ ਬੰਦਾ ਦੁਨੀਆ ਨੂੰ ਜਗਾਊਗਾ ਚੱਕਿਆ ਜਾਂਦਾ ਹਨਾ। ਤਾਂ ਸੋਸ਼ਲ ਮੀਡੀਆ ਤੇ ਜਿੰਨੇ ਵੀ ਲੋਕੀ ਨੈਗੇਟਿਵਿਟੀ ਫੈਲਾ ਰਹੇ ਆ ਨਾ, ਇੱਕ ਟੰਗਿਆ ਜਾਵੇ। ਤੁਸੀਂ ਪੁਰਾਣੀ ਕਹਾਵਤ ਸੁਣੀ ਹੋਣੀ ਆ, ਸਿਆਣੇ ਕਾਂ ਟੰਗ ਦਿੰਦੇ ਸੀਗੇ, ਹੁੰਦਾ ਸੀ ਹੋਰ ਕਿਆ ਹੁੰਦਾ ਨਹੀਂ। ਇਹ ਵੀ ਇੱਕ ਗੰਦੇ ਕਾਂ ਆ, ਮੈਨੂੰ ਲੱਗਦਾ ਕਿ ਇੱਕ ਨੂੰ ਟੰਗ ਦਿੱਤਾ ਜਾਵੇ, ਦੂਜੀ ਵਾਰੀ ਕੋਈ ਬੰਦਾ ਜੁਰਤ ਨਹੀਂ ਕਰੂਗਾ। ਸਾਡੇ ਇੰਡੀਆ 'ਚ ਤੁਸੀਂ ਰੇਪ ਰੇਸ਼ੀਓ ਲਾ ਲਓ ਕਿੰਨੇ, ਅੱਜ ਵੀ ਬਲਾਤਕਾਰੀ ਦਾਦਾ ਸਾਬਤ ਵੀ ਹੋ ਜਾਂਦੇ ਰੇਪ, ਪਰ ਉਹਨਾਂ ਨੂੰ ਸਜ਼ਾ ਨਹੀਂ ਹੁੰਦੀ। ਕਿਉਂ? ਕਿਉਂਕਿ ਕਾਨੂੰਨ ਆਪਾਂ ਬਾਹਰਲੇ ਦੇਸ਼ਾਂ ਦੀ ਰੀਸ ਕਰਦੇ ਆ, ਉਹ ਸਾਡੇ ਨਾਲੋਂ ਕਿਉਂ ਅੱਗੇ ਆ? ਕਿਉਂਕਿ ਉਹ ਹਰ ਇੱਕ ਗੱਲ ਰੱਬ ਤੇ ਨਹੀਂ ਛੱਡਦੇ, ਪ੍ਰਮਾਤਮਾ ਤੇ। ਦੁਬਈ ਦੇ ਵਿੱਚ ਅੱਜ ਵੀ ਬੰਦਾ ਇੱਕ ਔਰਤ ਨੂੰ ਦੇਖਣ ਨਾਲੋਂ ਵੀ ਕਿਉਂ ਡਰਦਾ? ਕਿਉਂਕਿ ਉਹਨੂੰ ਪਤਾ ਜੇ ਮੈਂ ਗਲਤੀ ਕੀਤੀ ਨਾ ਇਹਦੀ ਸਜ਼ਾ ਬਹੁਤ ਭੈੜੀ ਆ। ਇੱਕ ਬੰਦੇ ਨੂੰ ਟੰਗ ਦੋ, ਮੈਨੂੰ ਨਹੀਂ ਲੱਗਦਾ ਕਿ ਸੋਸ਼ਲ ਮੀਡੀਆ ਤੇ ਅੱਜ ਵੀ ਜਿੰਨਾ ਵੀ ਬੰਦੇ ਨੈਗੇਟਿਵਿਟੀ ਫੈਲਾਉਂਦੇ ਆ, ਦੂਜੀ ਵਾਰੀ ਬੰਦਾ ਕੋਈ ਜੁਰਤ ਵੀ ਕਰੂਗਾ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਕੁਝ ਹੈ ਨਹੀਂਗਾ। ਆਫਲਾਈਨ ਘਰੇ ਬਹਿ ਕੇ ਬੋਲਣਾ ਬਹੁਤ ਸੌਖਾ, ਆਨਲਾਈਨ ਬੋਲੀ ਜਾਓ, ਕਿਹੜਾ ਕਿਸੇ ਨੇ ਆਣਾ।
ਹਾਂਜੀ, ਬਾਟ ਵੀ ਲੱਗੇ ਵੀ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ, ਜਿੰਨੇ ਵੀ ਮਜ਼੍ਹਬੀ ਸਿੱਖ ਜਾਂ ਜ਼ਿਮੀਂਦਾਰ ਆ, ਪਿੰਡਾਂ ਦੇ ਵਿੱਚ, ਤੁਸੀਂ ਸ਼ਹਿਰਾਂ 'ਚ ਰਹਿੰਦੇ, ਪਿੰਡਾਂ 'ਚ ਜਾ ਕੇ ਵੇਖੋ, ਉਹਨਾਂ ਦਾ ਨੌ ਮਾਸ ਦਾ ਰਿਸ਼ਤਾ।
ਬਾਈ ਆਪਣੇ ਨਾ ਕੱਲ ਜਦੋਂ ਵੀ ਅਸੀਂ ਲਾਈਵ ਕੀਤਾ ਵਾ, ਅੱਜ ਵੀ ਚਲੋ ਅਸੀਂ ਤਮਾਸ਼ਬੀਨ 'ਚ ਨਹੀਂ ਬਾਈ, ਜੇ ਅਸੀਂ ਇਕੱਠ ਕਰਨਾ ਹੁੰਦਾ ਸੀ ਉਹਦੇ 'ਚ ਹੈ ਨਹੀਂਗੇ ਕਿ ਅੱਜ ਇੱਥੇ ਹਜ਼ਾਰ ਬੰਦਾ ਸੱਦ ਲੈਂਦੇ ਹਨਾ। ਤੇ ਕਿਉਂਕਿ ਅਸੀਂ ਪਹਿਲਾਂ ਪ੍ਰਸ਼ਾਸਨ ਤੇ ਗਏ ਆ, ਸਾਨੂੰ ਬਹੁਤ ਸਾਰੀਆਂ ਕਾਲਾਂ ਵੀ ਆਈਆਂ ਕਿ ਤੁਸੀਂ ਪਹਿਲਾਂ ਪ੍ਰਸ਼ਾਸਨ ਦਾ ਸਾਥ ਦਿਓ। ਸੀਪੀ ਸਾਹਿਬ ਨੇ ਬਹੁਤ ਸਾਰਾ ਸਾਡਾ ਸਾਥ ਦਿੱਤਾ ਵਾ ਔਰ ਕਿਹਾ ਵਾ ਕਿ ਬੰਦਾ ਉਹ ਥਾਣੇ ਇਸ ਵਕਤ ਬੈਠਾ। ਤੇ ਬੇਨਤੀ ਹੈ, ਜਦੋਂ ਅਸੀਂ ਲਾਈਵ ਕੀਤਾ ਸਾਨੂੰ ਨੱਬੇ ਪਰਸੈਂਟ ਨਹੀਂ ਬਾਈ ਸੌ ਪਰਸੈਂਟ ਜਿਹੜਾ ਕਹਿੰਦਾ ਨਾ ਮੈਂ ਇਹ ਧਰਮ ਦਾ ਵਾਂ ਹਨਾ, ਪਹਿਲਾਂ ਤਾਂ ਬੰਦਾ ਇਨਸਾਨ ਹੋਣਾ ਚਾਹੀਦਾ, ਇਹ ਇਨਸਾਨ ਹੀ ਹੈ ਨਹੀਂ, ਧਰਮ ਤਾਂ ਬਹੁਤ ਪਿੱਛੇ ਰਹਿ ਗਿਆ। ਮੈਨੂੰ ਨੱਬੇ ਪਰਸੈਂਟ ਬਾਈ ਐਸੀ ਲੋਕੀ ਜਿਹੜੇ ਆਪਣੇ ਆਪ ਇਹ ਛੋਟੀਆਂ ਕਾਸਟ ਇਹ ਕਹਿੰਦਾ ਵਾ ਸਾਡੇ ਲਈ ਤਾਂ ਇਨਸਾਨ ਇੱਕ ਆ, ਨੱਬੇ ਪਰਸੈਂਟ ਲੋਕੀ ਉਹ ਦੁਖੀ ਆ ਇਹਦੇ ਤੋਂ। ਉਹ ਕਹਿੰਦੇ ਬਈ ਸਭ ਤੋਂ ਪਹਿਲਾਂ ਅਸੀਂ ਇਹਨੂੰ ਆ ਕੇ ਚੱਕੀਏ।
ਬਾਕੀ ਇਹ
ਜਾਉ ਯਾਰ, ਸਾਡੀ ਕੌਮ ਦੇ ਉੱਤੇ ਕਲੰਕ ਹੋ ਗਿਆ ਉਹ ਸਾਡੇ।
ਜਦੋਂ ਮਜ਼ਹਬੀ ਸਿੱਖ ਆ, ਸਾਨੂੰ ਨਿੰਦਿਆ ਕਿਉਂ ਜਾਂਦਾ? ਕੁਝ ਐਸੇ ਅਨਸਰ ਹੁੰਦੇ ਆ ਜਿਹੜੇ ਨਿੰਦਣ ਦਾ ਕੰਮ ਕਰਦੇ ਨੇ। ਜਦੋਂ ਇੱਕ ਭਾਈ ਸਹੀ ਕੰਮ ਕਰ ਰਿਹਾ, ਉਹਨੂੰ ਸਾਥ ਨਹੀਂ ਦੇ ਸਕਦੇ ਤਾਂ ਉਹਨੂੰ ਨਿੰਦੇ ਕਿਉਂ? ਜੇ ਨਿੰਦੇ ਤਾਂ ਸਿੱਧਾ ਉਹਨਾਂ ਨਾਲ ਗੱਲ ਕਰੋ ਜਦੋਂ ਕੋਈ ਦਿੱਕਤ ਤਕਲੀਫ ਆ। ਧੀਆਂ ਭੈਣਾਂ ਸਭ ਦੀ ਸਾਂਝੀਆਂ ਹੁੰਦੀਆਂ ਨੇ, ਤੁਸੀਂ ਉਹਨੂੰ ਮੂਹਰੇ ਲਿਆ ਕੇ ਉਹਨੂੰ ਅੱਗੇ ਕਰਕੇ ਗਲਤ ਸ਼ਬਦਾਵਲੀ ਵਰਤਣੀ, ਇਹ ਕਿੱਥੇ ਲਿਖਾ ਕਿੱਥੇ ਪੜਾਇਆ ਜਾਂਦਾ ਮੈਨੂੰ ਦੱਸ ਦਿਓ।
ਜੇ ਕਿਸੇ ਨੂੰ ਟੱਕਰਨਾ ਤਾਂ ਸਿੱਧਾ ਵੀ ਟੱਕਰਿਆ ਜਾ ਸਕਦਾ। ਮਜਬੀ ਤੇ ਜੱਟ ਸਿੱਖ ਵਾਲਾ ਅਸੀਂ ਮੁੱਦਾ ਕਿਉਂ ਬਣਾ ਰਹੇ ਹਾਂ? ਉਹ ਅੱਜ ਤੱਕ ਨਹੀਂ ਸਾਡੇ ਪੰਜਾਬ ਦੇ ਵਿੱਚ ਖੜਾ ਹੋਇਆ ਬਾਈ। ਅਸੀਂ ਕਿਉਂ ਬਣਾ ਰਹੇ ਹਾਂ? ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ, ਤਾਂ ਰਵਿਦਾਸ ਜੀ ਮਹਾਰਾਜ ਨੂੰ ਵੀ ਤਾਂ ਨਾਲ ਹੀ ਨਤਮਸਤਕ ਹੁੰਦੇ ਆ ਨਾ, ਜਿਨ੍ਹਾਂ ਦਾ ਨਾਮ ਉਹਦੇ ਵਿੱਚ ਦਰਜ ਹੋ ਗਿਆ। ਅਸੀਂ ਕਿਉਂ ਬਾਰ-ਬਾਰ ਜੱਟ ਸਿੱਖ ਮਜਬੀ ਸਿੱਖ ਦਾ ਮੁੱਦਾ ਬਣਾ ਰਹੇ ਹਾਂ? ਇਹ ਮੁੱਦਾ ਹੈ ਹੀ ਨਹੀਂ। ਜੇ ਟੱਕਰਨਾ ਤਾਂ ਸਿੱਧਾ ਟੱਕਰਿਆ ਕਰੋ, ਕਿਸੇ ਕਮਿਊਨਿਟੀ ਦਾ ਨਾਮ ਲੈ ਕੇ ਨਹੀਂ। ਮਜਬੀ ਸਿੱਖ ਤਾਂ ਉਹ ਹੋਇਆ ਜਿਹੜੇ ਗੁਰੂ ਸਾਹਿਬ ਲਈ ਸੀਸ ਵਾਰ ਗਏ, ਗੁਰੂ ਸਾਹਿਬ ਲਈ ਜਾਨਾਂ ਵਾਰ ਗਏ, ਤੇ ਅਸੀਂ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀ ਜਾਂਦੇ ਯਾਰ, ਇਹ ਕਿੱਥੋਂ ਦੀ ਇਨਸਾਨੀਅਤ ਹੋ ਗਈ? ਸੋ ਇਸ ਕਰਕੇ ਸਾਰੇ ਬਾਰ-ਬਾਰ ਕਹਿ ਰਿਹਾ ਵੀ ਇਨਸਾਨ ਇਨਸਾਨ ਹੀ ਹੈ ਨਹੀਂਗਾ, ਮਜਬੀ ਸਿੱਖ ਤਾਂ ਦੂਰ ਦੀ ਗੱਲ ਹੈ। ਇਸੇ ਕਰਕੇ ਮਜਬੀ ਸਿੱਖ ਵੀ ਸਾਡੇ ਨਾਲ ਆ ਕੇ ਅੱਜ ਖੜੇ ਹੋਏ ਨੇ ਇਹਦੇ ਖਿਲਾਫ।
ਤੇ ਸਾਰਿਆਂ ਨੂੰ ਦੂਜੇ ਭਰਾਵਾਂ ਨੂੰ ਵੀ ਬੇਨਤੀ ਆ, ਜਿਵੇਂ ਇਸ ਵੀਰ ਨੇ ਪਹਿਲ ਕੀਤੀ ਆ, ਐਵੇਂ ਜਦੋਂ ਵੀ ਕੋਈ ਦਿੱਕਤ ਆਉਂਦੀ ਆ, ਕਿਤੇ ਵੀ ਇਸ ਤਰ੍ਹਾਂ ਦਾ ਇਹ ਬੋਲਦਾ, ਤੁਸੀਂ ਵੀ ਬਰਾਬਰ ਤੇ ਇਹਦਾ ਵਿਰੋਧ ਕਰਿਆ ਕਰੋ। ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਜੋ ਵੀ ਕੰਮਕਾਰ ਆ, ਅਸੀਂ ਭਰਾਵਾਂ ਵਾਂਗੂ ਇੱਕ ਦੂਜੇ ਨਾਲ ਵਿਚਰਦੇ ਆ, ਭਰਾਵਾਂ ਵਾਂਗੂ ਅਸੀਂ ਰਹਿੰਦੇ ਆ। ਕੋਈ ਇਸ ਤਰ੍ਹਾਂ ਦੀ ਕੋਈ ਵਿਚਾਰ ਆ ਤਾਂ ਫਰਕ ਹੈ ਹੀ ਨਹੀਂ। ਪਰ ਇਹ ਬੰਦਾ ਜਦੋਂ ਲਾਈਵ ਕਰਦਾ ਜਾਂ ਵੀਡੀਓ ਬਣਾਉਂਦਾ, ਉਹ ਸਿਰਫ ਕਮਰੇ 'ਚ ਬੈਠ ਕੇ ਆਪਦਾ ਰੋਲ ਅਦਾ ਕਰਦਾ, ਨਾਲ ਬਦਨਾਮੀ ਦੂਜੇ ਭਰਾਵਾਂ ਦੀ ਵੀ ਹੁੰਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਇਸ ਵੀਰ ਵਾਂਗੂ ਜਿੱਥੇ ਗਲਤ ਆ ਉਹ ਗਲਤ ਨੂੰ ਗਲਤ ਕਹੋ, ਜਿਹੜਾ ਸਹੀ ਆ ਸਹੀ ਨੂੰ ਸਹੀ ਕਹੋ।
Thank you.